ਤੇ ਦੱਸ ਦਈਏ, ਸ਼ਹਿਰ Malerkotla ਦੇ ਵਿੱਚ ਇੱਕ ਅਜਿਹੇ ਇਨਸਾਨ ਨੂੰ ਮਿਲਾਉਣ ਲੱਗਿਆ ਜੋ ਕਿ ਪਿੱਤਲ ਦੇ ਬਰਤਨਾਂ ਨੂੰ ਕਲੀ ਕਰਦਾ ਤੇ ਉਹਨਾਂ ਨੂੰ ਦੁਬਾਰਾ ਅ, ਜਿਹੜਾ ਨਵਾਂ ਬਣਾ ਦਿੰਦਾ ਹੈ। ਫਿਲਹਾਲ ਇਕਲੌਤਾ ਹੀ ਇੱਕ ਐਸਾ ਕਲੀਗਰ ਹੈ ਜਿਸ ਦਾ ਨਾਮ ਹੈ Tara.
ਜਿਹੜੀਆਂ ਬਿਮਾਰੀਆਂ ਆਪਾਂ ਕਹਿ ਦਿੰਦੇ ਹਾਂ, ਅਟੈਕ ਹੋ ਗਿਆ ਜੀ, ਆਹ ਹੋਰ ਤਾਂ ਬਿਮਾਰੀਆਂ ਨੇ, ਤੁਸੀਂ ਇਹ 'ਚ ਖਾਓਗੇ ਨਾ ਤੇ ਬਿਮਾਰੀ ਚਾਲੀ ਪਰਸੈਂਟ ਖਤਮ ਹੋ ਜਾਊਗੀ।
ਅੱਛਾ, ਜਿਹੜੇ ਲੋਕ ਮਤਲਬ ਪਿੱਤਲ ਦੇ ਬਰਤਨਾਂ 'ਚ ਖਾਣਾ ਖਾਂਦੇ ਨੇ, ਕਹਿੰਦੇ ਟੇਸਟ ਵੀ ਅਲੱਗ ਹੀ ਹੁੰਦਾ ਇਹਦਾ।
ਹਾਂਜੀ, ਇਹਦੀ ਚਾਹ ਤੁਸੀਂ ਦੁੱਧ ਗਰਮ ਕਰ ਲਓ, ਦੁੱਧ ਸੁਨਹਿਰੀਪਨ ਤੇ ਆ ਜਾਊਗਾ।
ਹੂੰ
ਚਾਹ ਵੀ ਸ- ਚਾਹ ਦਾ ਜਾਇਕਾ ਵੀ ਹੋਰ ਹੋਊਗਾ ਇਹਦਾ, ਸਬਜ਼ੀ ਬਣਾਓ ਉਹਦਾ ਜਾਇਕਾ ਵੀ ਹੋਊਗਾ।
ਟੇਸਟ।
ਸਾਡੀ ਚੌਥੀ ਪੀੜ੍ਹੀ ਹੈ।
ਚੌਥੀ ਪੀੜ੍ਹੀ ਕੰਮ ਕਰ ਰਹੀ ਹੈ।
ਪਹਿਲਾਂ ਦਾਦਾ ਕਰਦਾ ਸੀ ਮੇਰਾ, ਫਿਰ ਮੇਰਾ ਡੈਡੀ, ਫਿਰ ਮੇਰਾ ਚਾਚਾ, ਉਹਦੇ ਬਾਅਦ ਫਿਰ ਮੈਂ ਲੱਗਿਆ।
ਤੇ ਹੁਣ Malerkotla ਦੇ ਵਿੱਚ ਸੁਣਿਆ ਤੁਸੀਂ ਇਕੱਲੇ ਹੀ ਕਰਦੇ ਹੋ?
ਹਾਂਜੀ,
ਪੁਰਾਣੇ ਸਮਿਆਂ ਦੇ ਲੋਕਾਂ ਨੂੰ ਮਿਲੀਏ ਤਾਂ ਆਪਾਂ ਨੂੰ ਅਕਸਰ ਲੋਕ ਉਹ ਨੇ ਜੋ ਜ਼ਿਆਦਾਤਰ ਨਿਰੋਗ ਦਿਖਾਈ ਦਿੰਦੇ ਨੇ, ਨਾ ਕੋਈ ਉਹਨਾਂ ਦੇ ਸਰੀਰ ਨੂੰ ਬਿਮਾਰੀ ਅਤੇ ਨਾ ਹੀ ਕੋਈ ਗੋਡਿਆਂ ਦੇ ਵਿੱਚ ਦਰਦ। ਕਾਰਨ ਸਿਰਫ ਇੱਕ ਹੈ ਕਿ ਉਹਨਾਂ ਦਾ ਜਿਹੜਾ ਖਾਣ ਪੀਣ ਸੀ ਉਹ ਵਧੀਆ ਸੀ ਤੇ ਖਾਣ ਪੀਣ ਬਣਾਉਣ ਵਾਲੇ ਜਿਹੜੇ ਬਰਤਨ ਸੀ ਉਹ ਵੀ ਵਧੀਆ ਕੁਆਲਿਟੀ ਦੇ ਹੁੰਦੇ ਸੀ, ਅਰਥਾਤ ਪਿੱਤਲ ਜਾਂ ਫਿਰ ਤਾਂਬੇ ਦੇ ਬਰਤਨਾਂ ਦੀ ਲੋਕ ਉਸ ਸਮੇਂ ਵਰਤੋਂ ਜ਼ਿਆਦਾ ਕਰਦੇ ਸੀ। ਤੇ ਦੱਸ ਦਈਏ, ਸ਼ਹਿਰ Malerkotla ਦੇ ਵਿੱਚ ਇੱਕ ਅਜਿਹੇ ਇਨਸਾਨ ਨੂੰ ਮਿਲਾਉਣ ਲੱਗਿਆ ਜੋ ਕਿ ਪਿੱਤਲ ਦੇ ਬਰਤਨਾਂ ਨੂੰ ਕਲੀ ਕਰਦਾ ਤੇ ਉਹਨਾਂ ਨੂੰ ਦੁਬਾਰਾ ਅ, ਜਿਹੜਾ ਨਵਾਂ ਬਣਾ ਦਿੰਦਾ ਹੈ। ਫਿਲਹਾਲ ਸ਼ਹਿਰ Malerkotla ਦੇ ਵਿੱਚ ਇਕਲੌਤਾ ਹੀ ਇੱਕ ਐਸਾ ਕਲੀਗਰ ਹੈ ਜਿਸ ਦਾ ਨਾਮ ਹੈ Tara. ਤੇ ਅ, ਤਾਰੇ ਦੇ ਨਾਮ ਨਾਲ ਅਕਸਰ ਲੋਕ ਉਹਨਾਂ ਨੂੰ ਜਾਣਦੇ ਨੇ। ਤੇ ਅ, Tara ਜੀ ਸਾਹਮਣੇ ਬੈਠੇ ਨੇ, ਫਿਲਹਾਲ ਆਪਣਾ ਕੰਮ ਜਿਹੜਾ ਉਹ ਅ, ਕਰ ਰਹੇ ਸੀ ਤੇ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤੇ ਅ, Tara ਜੀ, ਤੇ ਖੜੇ ਹੋ ਕੇ ਗੱਲ ਕਰ ਲੈਂਦੇ ਆਪਾਂ।
ਹਾਂਜੀ,
ਤੇ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਮਤਲਬ ਇਹ ਕੰਮ ਕਰਦੇ ਹੋਏ?
ਇਹ ਮੈਨੂੰ ਪੰਜਾਹ ਸੱਠ ਸਾਲ ਹੋ ਗਏ ਕਰਦੇ।
ਪੰਜਾਹ ਸੱਠ ਸਾਲ ਹੋ ਗਏ। ਤੇ ਜਿਹੜਾ ਇਹ ਮਟੀਰੀਅਲ ਲੱਗਦਾ ਅੰਦਰ, ਤੇ ਇਹਨੂੰ ਕਹਿੰਦੇ ਕੀ ਨੇ ਜੀ?
ਠੀਕ ਹੈ ਜੀ, ਇਹਨੂੰ ਕਲੀ ਕਹਿੰਦੇ ਆ ਜੀ।
ਕਲੀ ਕਹਿੰਦੇ ਨੇ। ਇਹ ਕੁਆਲਿਟੀ ਇਹਦੀ ਕਿੱਦਾਂ ਦੀ ਹੁੰਦੀ ਹੈ, ਕਿਵੇਂ ਬਣ ਕੇ ਆਉਂਦੀ ਹੈ ਇਹ ਜਿਹੜੀ ਤੁਸੀਂ ਇਹਦੇ ਉੱਤੇ ਪਰਤ ਚੜਾਉਂਦੇ ਹੋ?
ਇਹ ਜੀ ਗੋਲ ਚੱਕਰ ਹੁੰਦਾ ਇਹਦਾ।
ਜੀ
ਵੈਸੇ ਪਹਿਲਾਂ ਦੀ ਆਉਂਦੀ ਹੈ ਸਿੱਲੀ, ਸਿੱਲੀ ਫਿਰ ਢਾਲ ਕੇ ਫਿਰ ਇਹਦੇ ਤਾਰਾਂ ਬਣਾਉਂਦੇ ਨੇ ਗੋਲ।
ਜੀ।
ਫਿਰ ਉਹ ਮਾਰਕੀਟ 'ਚ ਆਉਂਦੀ ਹੈ, ਫਿਰ ਅਸੀਂ ਉਹ ਲਿਆਉਂਦੇ ਹਾਂ।
ਜੀ।
ਫਿਰ ਉਹਦੇ ਬਾਅਦ 'ਚ ਇਹਦੇ ਨਾਲ ਨਿਸ਼ਾਦਰ ਇਸਤੇਮਾਲ ਹੁੰਦਾ ਹੈ।
ਹੂੰ।
ਤੇ ਪਹਿਲਾਂ ਕਾਸਟਰ ਧੋ ਕੇ, ਕਾਸਟਰ ਨਾਲ ਮਾਂਜ ਕੇ, ਤੇਜ਼ਾਬ ਲਾ ਕੇ ਇਹਨੂੰ ਫਿਰ ਕਲੀ ਕਰਦੇ ਹਾਂ।
ਫਿਰ ਕਰਦੇ ਹੋ। ਅੱਛਾ, ਸਰੀਰ ਨੂੰ ਕੋਈ ਨੁਕਸਾਨ ਹੁੰਦਾ ਜਿਹੜੀ ਇਹ ਕਲੀ ਹੁੰਦੀ ਹੈ?
ਨਹੀਂ, ਇਹ ਕੋਈ ਨੁਕਸਾਨ ਨਹੀਂ ਹੈ, ਇਹ ਸਰੀਰ ਨੂੰ ਤਾਂ ਇਹ ਫਾਇਦੇ ਦਊਗਾ ਜੀ ਇਹ।
ਹੂੰ।
ਜਿਹੜੀਆਂ ਬਿਮਾਰੀਆਂ ਆਪਾਂ ਕਹਿ ਦਿੰਦੇ ਹਾਂ, ਅਟੈਕ ਹੋ ਗਿਆ ਜੀ, ਆਹ ਹੋਰ ਤਾਂ ਬਿਮਾਰੀਆਂ ਨੇ, ਤੁਸੀਂ ਇਹ 'ਚ ਖਾਓਗੇ ਨਾ ਤੇ ਬਿਮਾਰੀ ਚਾਲੀ ਪਰਸੈਂਟ ਖਤਮ ਹੋ ਜਾਊਗੀ।
ਖਤਮ ਹੋ ਜਾਂਦੀ।
ਅਗਰ ਰੈਗੂਲਰ ਖਾਓਗੇ, ਇਹ 'ਚ ਖਾਂਦੇ ਰਹੋਗੇ, ਸਾਰੀ ਖਤਮ ਹੋ ਜਾਊਗੀ।
ਹੂੰ। ਹੂੰ। ਤੇ
ਕਿਉਂਕਿ ਇਹਦਾ Steel ਹੈ, ਇਹ ਕੈਂਸਰ ਦੀ ਬਿਮਾਰੀ ਹੈ ਇਹ 'ਚ।
ਹੂੰ।
ਇਹ ਡਾਕਟਰ ਦੱਸਦੇ, ਮੈਂ ਨਹੀਂ ਕਹਿੰਦਾ, ਕਿਉਂਕਿ ਲੋਕ ਇੱਧਰ ਉਲਝ ਗਏ ਵੀ ਕਲੀ ਨਹੀਂ ਕਰਾਉਣੀ ਪੈਂਦੀ, ਪੈਸੇ ਲੱਗਣਗੇ, ਵੀ ਇਹ ਇਸ ਕਰਕੇ ਲੱਗ ਗਏ।
ਹੂੰ। ਹੂੰ।
ਹੁਣ ਉਹ ਲੋਕ ਸਮਝ ਗਏ ਵੀ ਇਹਦੇ ਨਾਲ ਬਿਮਾਰੀ ਲੱਗਦੀ ਹੈ।
ਹੂੰ।
ਇਸ ਤਰ੍ਹਾਂ ਐਲੂਮੀਨੀਅਮ ਹੈ, ਇਹ ਜਿੰਨੀ ਸਪਰੇਅ ਵਾਲੀ ਸ਼ੀਸ਼ੀ ਹੈ ਆਪਣੇ ਆਪਣੇ ਅਫੇਅਰ ਦੀ, ਉਹ ਸਾਰੀ ਢਲ ਕੇ ਹੀ ਬਣਦੀ ਹੈ, ਉਹ ਅੰਦਰ ਹੀ ਜਾਂਦਾ ਸਾਰਾ ਸਮਾਨ।
ਹੂੰ। ਹੂੰ।
ਇਸ ਕਰਕੇ ਉਹ ਐਲੂਮੀਨੀਅਮ ਬੰਦ ਖਤਮ ਕਰ ਰਹੇ ਲੋਕ ਵੀ ਇਹ ਖਾਣਾ ਨਹੀਂ ਇਹ 'ਚ।
ਅੱਛਾ, ਜਿਹੜੇ ਲੋਕ ਮਤਲਬ ਪਿੱਤਲ ਦੇ ਬਰਤਨਾਂ 'ਚ ਖਾਣਾ ਖਾਂਦੇ ਨੇ, ਕਹਿੰਦੇ ਟੇਸਟ ਵੀ ਅਲੱਗ ਹੀ ਹੁੰਦਾ ਇਹਦਾ।
ਹਾਂਜੀ, ਅਲੇ ਹੋਊਗਾ ਜਿਹੜਾ ਇਹਦੀ ਚਾਹ ਤੁਸੀਂ ਦੁੱਧ ਗਰਮ ਕਰ ਲਓ, ਦੁੱਧ ਸੁਨਹਿਰੀ ਬਣ ਤੇ ਆ ਜਾਊਗਾ।
ਹੂੰ।
ਚਾਹ ਵੀ ਸ- ਚਾਹ ਦਾ ਜਾਇਕਾ ਵੀ ਹੋਰ ਹੋਊਗਾ ਇਹਦਾ, ਸਬਜ਼ੀ ਬਣਾਓ ਉਹਦਾ ਜਾਇਕਾ ਵੀ ਹੋਊਗਾ।
ਟੇਸਟ ਅਲੱਗ ਵਧੀਆ ਹੁੰਦਾ ਹੈ।
ਹਾਂਜੀ, ਵਧੀਆ ਹੋਊਗਾ। ਜਿਸ ਤਰ੍ਹਾਂ ਆਪਾਂ ਕਹਿੰਦੇ ਨੇ ਜੀ ਵੀ Malerkotla ਜਿਹੜੇ ਮੀਟ ਬਣਾਉਂਦੇ ਨੇ ਵਧੀਆ ਬਣਦਾ, ਉਹ ਕਲੀ ਦੀ ਕਾਰੀਗਰੀ ਹੈ।
ਹੂੰ।
ਉਹ ਜਿਹੜਾ ਸਬਜ਼ੀ ਬਣਾਉਂਦੇ ਨੇ, ਚਾਹੇ ਵੈਸ਼ਨੂੰ ਸਬਜ਼ੀ ਹੈ, ਪਨੀਰ ਹੈ, ਜੋ ਵੀ ਹੈ, ਉਹ ਕਲੀ ਦੀ ਕਾਰੀਗਰੀ ਨਾਲ ਵਧੀਆ ਬਣਦਾ ਹੈ।
ਹੂੰ। ਜੀ।
ਕਿਉਂਕਿ ਇਹ ਵਿੱਚ ਕੋ ਕਲੀ ਖੁਰ ਕੇ ਜਾਂਦੀ ਹੈ ਕਲੀ ਦੇ ਸਮ- ਅ, ਸਬਜ਼ੀ ਦੇ ਵਿੱਚ, ਉਹ ਕਲੀ ਨੇ ਜਾਇਕਾ ਬਣਾਉਣਾ ਉਹਦਾ।
ਹੂੰ। ਅੱਛਾ, ਤੁਹਾਨੂੰ ਕਿੰਨੇ ਸਾਲ ਹੋ ਗਏ ਜਿਹੜਾ ਇਹ ਕੰਮ ਕਰਦੇ ਨੂੰ?
ਮੈਨੂੰ ਪੰਜਾਹ ਸੱਠ ਸਾਲ ਹੋ ਗਏ ਸਰ। ਮੈਨੂੰ ਕੱਲਾ ਬਜ਼ੁਰਗ ਇਹੀ ਕਰਦੇ ਨੇ ਜੀ, ਸਾਡੀ ਚੌਥੀ ਪੀੜ੍ਹੀ ਹੈ।
ਬਜ਼ੁਰਗ ਵੀ ਇਹੀ ਕੰਮ ਕਰਦੇ? ਚੌਥੀ ਪੀੜ੍ਹੀ ਕੰਮ ਕਰ ਰਹੀ ਹੈ।
ਪਹਿਲਾਂ ਦਾਦਾ ਕਰਦਾ ਸੀ ਮੇਰਾ, ਫਿਰ ਮੇਰਾ ਡੈਡੀ, ਫਿਰ ਮੇਰਾ ਚਾਚਾ, ਉਹਦੇ ਬਾਅਦ ਫਿਰ ਮੈਂ ਲੱਗਿਆ।
ਹੂੰ। ਅੱਛਾ, ਜੇਕਰ ਬਜ਼ੁਰਗ ਵੀ ਕਰਦੇ ਸੀ ਤੇ ਕਹਿ ਲਈਏ ਵੀ Malerkotla ਦੇ ਨਵਾਬ ਸਾਹਿਬ ਤੇ ਕੰਮ ਤੁਹਾਡੇ ਕੋਲੇ ਸੀ।
ਹਾਜੀ ਨਵਾਜ਼ ਸਾਹਿਬ ਸਾਡੇ
ਇੱਥੇ ਕਿੰਨੇ ਕੁ ਬੰਦੇ ਨੇ ਜਿਹੜੇ ਕੰਮ ਕਰਦੇ ਨੇ?
ਇੱਥੇ ਕਿਸੇ ਟਾਈਮ ਦੇ ਵਿੱਚ ਜੀ ਪੰਦਰਾਂ ਸੋਲਾਂ ਕਲੀ ਕਰਦੇ ਪੁਰਾਣੇ ਟਾਈਮ ਜ਼ਮਾਨੇ 'ਚ, ਕਿਉਂਕਿ ਫਿਰ ਉਹ ਬੰਦੇ ਮਰ ਮੁਰ ਗਏ, ਆਉਣ ਵਾਲੇ ਬੱਚਿਆਂ ਨੇ ਸਿੱਖਿਆ ਹੈ ਨਹੀਂ।
ਹੂੰ। ਹੂੰ।
ਹੁਣ ਇਹ ਕੰਮ ਇੰਨਾ ਵੱਧ ਗਿਆ ਜੀ, ਇਹ ਹੁੰਦਾ ਨਹੀਂ ਹੈ।
ਹੂੰ।
ਬਾਹਰ ਜਿਹੜੇ ਬੈਠੇ ਨੇ ਲੁਧਿਆਣਾ ਵਗੈਰਾ, ਜਲੰਧਰ ਵਗੈਰਾ, ਉਹ ਕਲੀ ਕਰਦੇ ਨਾ ਤਾਂ ਉਹਨੇ ਸਿੱਖਿਆ ਹੀ ਹੈ, ਉਹ ਸਿੱਕਾ ਸੋਕਾ ਪਾ ਕੇ ਕਰ ਦਿੰਦੇ ਨੇ।
ਹੂੰ। ਸਿੱਕਾ ਪਾ ਕੇ ਕਰਦੇ ਨੇ।
ਸਿੱਕਾ ਪਾ ਕੇ, ਸਿੱਕਾ ਦੋ ਸੌ ਰੁਪਏ ਕਿਲੋ ਜੀ, ਕਲੀ ਹੈਗੀ ਛੱਤੀ ਸੌ ਰੁਪਏ ਕਿਲੋ।
ਹੂੰ।
ਉਹ ਨਾ ਉਹਨੂੰ ਪਰਖ ਹੀ ਹੈ, ਨਾ ਉਹਨੂੰ ਪਤਾ ਹੀ ਹੈ ਵੀ ਇਹਦੇ ਬਾਰੇ ਕੀ ਚੀਜ਼ ਹੈ, ਉਹ ਕਹਿੰਦੇ ਪੈਸੇ ਘੱਟ ਨੇ।
ਹੂੰ।
ਜਿਹੜਾ ਸਾਡੇ ਕੋਲੇ ਕੰਮ ਕਰਿਆ ਹੋਊਗਾ ਉਹ ਬੇਹੱਤਰ ਦੀ ਗਰੰਟੀ ਹੈ।
ਹੂੰ। ਇਮਾਨਦਾਰੀ ਨਾਲ ਪੂਰਾ ਕਰਦੇ।
ਬਿਲਕੁਲ ਇਮਾਨਦਾਰੀ, ਇਹ 'ਚ ਆਪਣੀ ਇਮਾਨਦਾਰੀ ਨਾਲ ਵੀ ਬਹੁਤ ਕੁਝ ਬਚਦਾ ਜੀ ਇਹ 'ਚ।
ਹੂੰ। ਹੂੰ।
ਆਪਾਂ ਵੀ ਬਣੀ ਉਹ ਕਰੀਏ।
ਅੱਛਾ, ਇੱਕ ਬਰਤਨ ਹੈ, ਮੰਨ ਕੇ ਚੱਲੋ ਇਹ ਸਾਈਜ਼ ਦਾ ਬਰਤਨ ਹੈ, ਤੇ ਅ, ਫਿਲਹਾਲ ਇਹਨੂੰ ਕਲੀ ਕਰਨ ਦੇ ਵਿੱਚ ਕਿੰਨਾ ਕੁ ਖਰਚਾ ਆ ਜਾਂਦਾ?
ਹਾਂਜੀ, ਇਹਦਾ ਜੀ
ਤੁਹਾਡੀ ਜਿਹੜੀ ਲਾਗਤ ਹੈ ਉਹ ਕਿੰਨੀ ਲੱਗ ਜਾਂਦੀ ਹੈ ਤੇ ਤੁਸੀਂ ਮਿਹਨਤਾਨਾ ਕਿੰਨਾ ਲੈਂਦੇ ਹੋ?
ਇਹਦਾ ਇਹਦਾ ਸੀ ਢਾਈ ਸੌ ਰੁਪਏ ਲੈਣਾ ਜੀ ਕਲੀ ਕਰਨ ਦਾ।
ਜੀ।
ਇਹਦਾ ਸਾਢੇ ਡੇਢ ਸੌ ਰੁਪਏ ਖਰਚਾ ਇਹਦਾ,
ਡੇਢ ਸੌ ਖਰਚਾ।
ਸੌ ਰੁਪਏ ਸਾਡੀ ਪ੍ਰਾਪਤੀ।
ਲੋਕ ਖੁਸ਼ ਹੋ ਕੇ ਦੇ ਦਿੰਦੇ ਹੋਣਗੇ।
ਮੈਂ ਕਿਹਾ ਜੀ ਕਈ ਵਾਰ ਵੱਧ ਦੇ ਦਿੰਦੇ ਨੇ ਪੈਸੇ ਮੈਨੂੰ, ਕਿਉਂ ਅਲੱਗ ਅਲੱਗ ਕੰਮ ਵਧੀਆ, ਉਹ ਪੈਸੇ ਘੱਟ ਵੱਧ ਕਰਦੇ ਨਹੀਂ ਹੈ ਮੇਰੇ ਕੋਲ ਤਾਂ ਜੀ।
ਹੂੰ। ਹੂੰ।
ਤੇ ਕਹਿੰਦੇ ਕਿ ਬਾਹਰੋਂ ਖੰਨਾ ਹੋ ਗਿਆ, ਗੋਬਿੰਦਗੜ੍ਹ, ਜਲੰਧਰ, ਚੰਡੀਗੜ੍ਹ ਤੇ ਲੁਧਿਆਣਾ, ਇਹ ਭਾਂਡੇ ਆਉਂਦੇ ਕਰਾਉਣ ਮੇਰੇ ਕੋਲ ਇੱਥੇ ਆ ਕੇ।
ਹੂੰ। ਹੂੰ।
ਕੋਈ ਬਾਹਰ ਕਲੀ ਕਰਦੇ ਨਹੀਂ ਹੈ ਜੀ। ਮੈਂ ਪਠਾਨਕੋਟ ਵੀ ਭਾਂਡੇ ਕਰਕੇ ਆਇਆ ਮਾਨਤਾ ਦੇ, ਮੈਨੂੰ ਸਪੈਸ਼ਲ ਬੁਲਾਇਆ ਸੀ, ਉਹਨਾਂ ਕਹਿੰਦੇ ਸਾਡੇ ਭਾਂਡੇ ਕਰਕੇ ਜਾਓ।
ਹੂੰ। ਤੇ ਹੁਣ Malerkotla ਦੇ ਵਿੱਚ ਸੁਣਿਆ ਤੁਸੀਂ ਇਕੱਲੇ ਹੀ ਕਰਦੇ ਹੋ?
ਹਾਂਜੀ, ਕਹਿੰਦੀ ਹੈ
ਜ਼ਿਲ੍ਹਾ ਤਾਂ ਬਹੁਤ ਵੱਡਾ, ਕੰਮ ਵੀ ਬਹੁਤ ਆਉਂਦਾ ਹੋਣਾ ਫਿਰ।
ਕੰਮ ਬਹੁਤ ਆਉਂਦਾ ਜੀ।
ਕਿੰਨਾ ਕੁ ਡੇਲੀ ਬਰਤਨ ਜਿਹੜੇ ਕਰ ਦਿੰਦੇ ਹੋ ਕਲੀ?
ਕੰਮ ਆਉਂਦੇ ਤੀਹ ਚਾਲੀ ਪੰਤਾਲੀ ਪੀਸ ਆ ਜਾਂਦੇ ਰੋਜ਼ ਦੇ।
ਜੀ।
ਕਿਉਂਕਿ ਫਿਰ ਉਹ ਐ ਦੇਖੋ, ਜਿਹਨੇ ਅੱਜ ਕਰਾ ਲਏ ਭਾਂਡੇ, ਛੇ ਮਹੀਨੇ ਦਾ ਬੇਫਿਕਰੀ ਹੈ।
ਹੂੰ।
ਜਾਂ ਉਹ ਉਤਰਦੀ ਹੈ ਜਾਂ ਕੋਈ ਨਾ ਕੋਈ ਹੋਰ।
ਛੇ ਮਹੀਨੇ ਦਾ ਸਮਾਂ ਲੰਘ ਜਾਂਦਾ ਹੈ।
ਬਿਲਕੁਲ ਛੇ ਮਹੀਨੇ ਕੱਢੂ ਜੀ ਕਲੀ।
ਹੂੰ। ਛੇ ਮਹੀਨੇ ਤੋਂ ਪਹਿਲਾਂ ਉੱਤਰ ਜੇ ਗਾਰੰਟੀ ਦਿੰਦੇ ਹੋ ਇਸ ਚੀਜ਼ ਦੀ ਫਿਰ?
ਹਾਂਜੀ,
ਹੂੰ।
ਕਿਉਂਕਿ ਗਰੰਟੀ ਹੈ ਜੀ ਇਹਦਾ। ਮਤਲਬ ਜਿਹੜੀ ਕਲੀ ਹੈ ਨਾ, ਹੁਣ ਜਿਵੇਂ ਮਤਲਬ ਆਹ ਦੇਖੋ, ਆਹ ਪਿੱਤਲ ਹੈ, ਇਹ ਜਦ ਪਿੱਤਲ ਨਿਕਲੇ ਜਦ ਕਲੀ ਖਤਮ ਹੁੰਦੀ ਹੈ ਇਹਦੀ।
ਹੂੰ। ਹੂੰ।
ਉਹ ਕਈ ਵਾਰੀ ਕਲੀ ਕਰਾ ਕੇ ਮਾਂਜਦੇ ਮੂੰਹਦੇ ਹੈ ਨਹੀਂ, ਉਹ ਵਿੱਚ ਸਬਜ਼ੀ ਜੰਮ ਜਾਂਦੀ ਹੈ, ਹਲਦੀ ਜੰਮ ਗਈ, ਉਹ ਮਤਲਬ ਕਲੀ ਨਹੀਂ ਲੈਂਦੀ ਇਸ ਤਰ੍ਹਾਂ।
ਹੂੰ। ਹੂੰ।
ਕਲੀ ਰਹੂ ਜਲ ਜਲ ਇੱਦਾਂ ਦਾ ਹੋਊਗਾ।
ਹੂੰ।
ਹਰ ਤਰ੍ਹਾਂ ਦੀ ਗਰੰਟੀ ਹੈ ਜੀ ਕਲੀ ਦਾ ਆਪਣੀ ਛੇ ਮਹੀਨੇ ਦੀ।
ਹੂੰ।
ਰੈਗੂਲੇਟਰ ਸਬਜ਼ੀ ਬਣਾਓ, ਤਿੰਨ ਟਾਈਮ ਬਣਾਓ, ਚਾਰ ਟਾਈਮ ਬਣਾਓ, ਲੇਕਿਨ ਉਹਦੀ ਸਫਾਈ ਵੀ ਰੱਖੋ ਬਾਅਦ ਚ, ਮਾਂਜ ਵੀ ਚਾਹੀਦਾ।
ਹੂੰ।
ਕੋਈ ਬੰਦੇ ਸਫਾਈਆਂ ਕਰਾਂ 'ਚ ਹੈ ਨਹੀਂ, ਕਿਉਂਕਿ ਨੌਕਰਾਣੀਆਂ ਲੱਗੀਆਂ ਨੇ, ਉਹ ਸਰਫ ਜਾਂ ਫੇਰੇ ਧੋ ਕੇ ਰੱਖ ਦਿੰਦੇ ਨੇ।
ਹੂੰ। ਹੂੰ।
ਜਿਹੜੇ ਅੱਗੇ ਪਹਿਲਾਂ ਪੁਰਾਣੇ ਜ਼ਮਾਨੇ 'ਚ ਲੋਕ ਬੁੜੀਆਂ ਸੁਆਣਾ ਮਾਂਜਦੀਆਂ ਭਾਂਡੇ, ਉਹ ਹੱਥ ਪੈਰ ਵੀ ਨਹੀਂ ਖੜਦੇ ਤੇ, ਕਿਉਂਕਿ ਹੁਣ ਤਾਂ ਲੀਰ ਫੇਰੀ।
ਹੂੰ।
ਸਭ ਤੋਂ ਮੇਨ ਬਾਤ ਹੈ ਜੀ ਕਿ ਸਰਫ ਆਪਣੇ ਅੰਦਰ ਜਾ ਰਿਹਾ ਹੈ, ਉਹ ਭਾਂਡਾ ਸਰਫ ਨੂੰ ਲੈਂਦੇ ਨਹੀਂ ਆਪਾਂ ਸਰਫ ਨੂੰ।
ਹੂੰ। ਤੇ ਕੁੱਲ ਮਿਲਾ ਕੇ ਸਰੀਰ ਨੂੰ ਫਾਇਦਾ ਹੀ ਦਿੰਦਾ ਹੈ।
ਬਹੁਤ ਫਾਇਦਾ ਹੋਊਗਾ ਜੀ।
ਅੱਛਾ, ਅ, ਜਿਵੇਂ ਹੁਣ ਕਹਿ ਲਈਏ ਪੁਰਾਣੇ ਰਾਜੇ ਮਹਾਰਾਜਿਆਂ ਦੇ ਵੀ ਕਰਦੇ ਰਹੇ ਹੋਵੋਗੇ, ਤੇ ਅ, ਸਾਨੂੰ ਸੁਣਨ ਦੇ ਵਿੱਚ ਆਇਆ ਸੀ ਕਿ ਪਟਿਆਲੇ ਤੋਂ ਕੈਪਟਨ ਅਮਰਿੰਦਰ ਸਿੰਘ ਦੇ ਭਾਂਡੇ ਨੇ ਜਿਹੜੇ ਤੁਹਾਡੇ ਕੋਲੇ ਪਹੁੰਚੇ ਸੀ, ਇੱਥੋਂ ਕਰਾ ਕੇ ਗਏ ਨੇ।
ਹਾਂਜੀ ਹਾਂ, ਉਹ ਇੱਥੇ ਕਰਾ ਕੇ ਲੈ ਗਏ ਤੇ ਜੀ ਉਹ, ਕਿਉਂਕਿ ਹਾਂ ਉਹ ਭਾਂਡੇ ਸੀ ਵਧੀਆ, ਮਤਲਬ ਡਿਜ਼ਾਈਨਦਾਰ ਭਾਂਡੇ ਸੀ ਉਹ, ਉੱਥੇ ਉਹਨਾਂ ਨੂੰ ਜਵਾਬ ਦੇ ਦਿੱਤਾ ਕਿ ਇਹ Malerkotla ਕਰੋਗੇ ਕਲੀ ਨੂੰ।
ਹੂੰ। ਹੂੰ।
ਫਿਰ ਅਸੀਂ ਕਰੇ ਉਰੇ ਆਏ।
ਹੂੰ। ਮਿਹਨਤਾਂ ਨਾਲ ਮਿਲ ਗਿਆ ਸੀ।
ਹਾਂਜੀ ਹਾਂ,
ਹੂੰ।
ਹੈ ਵਧੀਆ ਖੁਸ਼ ਹੋ ਕੇ ਗਏ ਜੀ ਆਪਾਂ ਨੂੰ।
ਹੂੰ।
ਐਸੀ ਗੱਲ ਨਹੀਂ, ਕਰੇ ਕੰਮ ਕਰੇ ਵਧੀਆ ਆਪਣੇ ਕੰਮ। ਇਹ ਨਹੀਂ
ਅੱਛਾ, ਪਰਿਵਾਰ ਦੇ ਵਿੱਚ ਕੋਈ ਹੋਰ ਵੀ ਹੱਥ ਵਟਾਉਂਦਾ ਕੰਮ 'ਚ?
ਹੱਥ ਮੇਰਾ ਬੇਟਾ ਲੱਗਿਆ ਹੈ, ਉਹ ਸਿੱਖ ਜੂ ਵਾਲੀ, ਕਿਉਂਕਿ ਇਹ ਲੰਬਾ ਕੰਮ ਹੈ ਜੀ, ਐਡੀ ਛੇਤੀ ਸਿੱਖਣ ਵਾਲਾ ਹੈ ਨਹੀਂ। ਜਿਸ ਕਹੋ ਨਾ ਪੰਜ ਚਾਰ ਸਾਲ ਖਰਾਬ ਕਰਨੇ ਪੈਣਗੇ ਜੇ ਵਧੀਆ ਕਾਰੀਗਰ ਬਣਨਾ ਇਸ ਕੰਮ ਦਾ।
ਹੂੰ। ਹੂੰ। ਤੁਹਾਡੀ ਤਾਂ ਉਮਰ ਲੰਘ ਚੁੱਕੀ ਹੈ।
ਹਾਂਜੀ, ਮਤਲਬ ਜੇ ਉਹ ਚਾਹਵੇ, ਮਤਲਬ ਉਹ ਤਾਂ ਮਤਲਬ ਇਹ ਵੀ ਰੁਪਈਏ ਕਮਾਉਣ ਵਾਲਾ ਮਸਲਾ ਹੈ।
ਹੂੰ।
ਵੀ ਜਿਹੜਾ ਮੇਨ ਕੰਮ ਹੈ ਉਹ ਚਾਰ ਪੰਜ ਸਾਲ ਮੰਨ ਕੇ ਚੱਲੋ, ਉਹ ਤਾਂ ਸਿੱਖੂਗਾ।
ਅੱਛਾ, ਕਿੰਨੀ ਕਿਹੜੀ ਕਿਹੜੀ ਪ੍ਰਕਿਰਿਆ ਚੋਂ ਨਿਕਲਣਾ ਪੈਂਦਾ ਜੇ ਭਾਂਡਾ ਕਲੀ ਕਰਨਾ, ਜਿਵੇਂ ਕਿ ਤੁਹਾਡੀ ਆ ਭੱਠੀ ਲੱਗੀ ਹੋਈ ਹੈ, ਤੇ ਅ, ਦਿਖਾਓਗੇ ਵੀ ਮਤਲਬ ਆ ਹੁਣ ਭਾਂਡੇ ਕਰਨ ਵਾਲੇ ਪਏ ਨੇ ਤੁਹਾਡੇ, ਇਹ ਦਿਖਾਓਗੇ ਕਿਵੇਂ ਚਲਾਉਂਦੇ ਹੋ ਮਤਲਬ?
ਠੀਕ ਹੈ ਜੀ। ਹਾਂਜੀ
ਇਹ ਕੋਲੇ ਸਿੱਟੇ ਨੇ ਜੀ।
ਹਾਂਜੀ,
ਠੀਕ ਹੈ।
ਇਹ ਹੋਏ ਕਾਸਟ ਸੋਡਾ,
ਠੀਕ ਹੈ।
ਇਹਦਾ ਜਿਹੜੀ ਸਾਰੀ ਇਹਦੀ ਮੈਲ ਮੂਲ ਇਹਨੇ ਸਾਰੀ ਚੱਕ ਦੇਣੀ ਇਹਨੇ।
ਠੀਕ ਹੈ। ਤੇ ਫਿਰ ਇਹਨੂੰ ਗਰਮ ਕਰਨਾ ਪੈਂਦਾ ਹੈ।
ਹਾਂਜੀ, ਗਰਮ ਕਰਕੇ ਫਿਰ ਇਹਦੀ ਮੈਲ ਕੱਢੀ ਜਾਊ ਬਾਹਰ।
ਇਸ ਤੋਂ ਬਾਅਦ ਜਦੋਂ ਇਹ ਗਰਮ ਹੋ ਜਾਂਦਾ, ਉਸ ਤੋਂ ਬਾਅਦ ਕੀ ਹੁੰਦਾ?
ਉਦੋਂ ਬਾਅਦ 'ਚ ਮੈਂ ਦਿਖਾਉਣਾ ਤੁਹਾਨੂੰ, ਕੱਢੇ ਬਸ ਇਹ ਪਾਇਆ ਜਾਊਗਾ ਇਹ, ਫਿਰ ਇਹਨੂੰ ਪਾਣੀ ਨਾਲ ਧੋ ਕੇ ਫਿਰ ਮਾਂਜਿਆ ਜਾਊ ਰੇਤੇ ਨਾਲ, ਫਿਰ ਇਤਨਾ ਮਾਂਜਿਆ ਜਾਊ, ਫਿਰ ਕਲੀ ਜੇ ਕਰੀ।
ਜੀ। ਪਾਣੀ ਨਾਲ ਧੋ ਕੇ ਫਿਰ ਦੁਬਾਰਾ ਕਲੀ ਕਰੀ ਜਾਊ। ਠੀਕ ਹੈ।
ਅੱਛਾ, ਕਿ- ਅ, ਕਿੰਨੇ ਕੁ ਲੋਕ ਨੇ ਜਿਹੜੇ ਹੁਣ ਜਿਵੇਂ ਕਹਿ ਲਈਏ ਵੀ ਅ, ਇਸ ਦੁਬਾਰਾ ਪਿੱਤਲ ਯੁੱਗ ਦੇ ਵਿੱਚ ਵਾਪਸ ਪਰਤਣ ਲੱਗ ਗਏ?
ਹਾਂਜੀ।
ਕਿਉਂਕਿ ਤਾਂਬਾ ਤੇ ਪਿੱਤਲ ਸੀਗਾ, ਬਹੁਤ ਘੱਟ ਲੋਕ ਵਰਤਦੇ, ਹੁਣ ਐਲੂਮੀਨੀਅਮ ਜਾਂ ਫਿਰ ਸਟੀਲ ਦਾ ਜਿਹੜਾ ਜ਼ਿਆਦਾ ਪ੍ਰਚਲਨ ਹੋ ਚੁੱਕਿਆ।
ਉਹ ਜੀ ਬਹੁਤ ਫਰਕ ਪੈ ਗਿਆ, ਘਟ ਗਿਆ ਜੀ। ਹੁਣ ਤਾਂ ਮੰਨ ਲਓ ਵੀਹ ਪਰਸੈਂਟ ਲੋਕ ਲੈ ਸਟੀਲ ਲੈ ਰਹੇ ਨੇ।
ਹੂੰ। ਲੋਕ ਹੁਣ ਸਿਆਣੇ ਹੋਣ ਲੱਗ ਗਏ।
ਲੋਕ ਸਾਨੂੰ ਪਤਾ ਲੱਗ ਗਿਆ ਜੀ, ਕਦੋਂ ਲੱਗਣ ਲੱਗਿਆ, ਹੌਲੀ ਹੌਲੀ ਪਤਾ ਲੱਗ ਗਿਆ ਵੀ ਇੱਕ ਬਿਮਾਰੀ ਲੱਗਦੀ ਹੈ ਕਿ ਜਿਹੜੇ ਬਾਰੇ ਇਹਦੇ ਕਲੀ ਦੇ ਸ਼ੌਕੀਨ, ਉਹਨੇ ਕਲੀ ਕ- ਕਲੀ ਜੀ ਖਾਣਾ ਉਹਨਾਂ ਨੇ, ਪਿੱਤਲ ਤਾਂਬੇ ਦੇ ਖਾਣਗੇ, ਉਹ ਸਟੀਲ ਲੈਂਦੇ ਹੀ ਨਹੀਂ ਹੈਗੇ।
ਹੂੰ। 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 ਇਸ ਤੋਂ ਬਾਅਦ ਇਹ ਹੁਣ ਗਰਮ ਹੋ ਚੁੱਕਿਆ ਹੈ।
ਇਹ ਉਹ ਵਾਲੀ ਤੇ ਜੋ ਪੂਰੀ ਇਹਨੂੰ ਹਾਂ
ਉਬਾਲੀ ਆਊਗੀ, ਉਬਾਲੀ ਆਉਣ ਤੋਂ ਬਾਅਦ ਇਹ ਜਿਹੜੀ ਮੈਲ ਆਪਣੇ ਆਪ ਲਹਿ ਜਾਂਦੀ ਹੈ।
ਇਹ ਨਹੀਂ ਫਿਰ ਆਪਣੇ ਲੈ ਵੀ ਨਾ ਕੋਈ ਰਿੱਤੇ ਵੀ ਮਾਰ ਕੇ ਲਹੂਗੀ, ਜਿਹੜੀ ਮਾੜੀ ਮੋਟੀ ਰਹਿ ਜੂਗੀ।
ਹੂੰ। ਲੋਕ ਕਾਫੀ ਜਿਹੜੀਆਂ ਪ੍ਰਕਿਰਿਆ ਦੇ ਵਿੱਚੋਂ ਗੁਜ਼ਰਨਾ ਪੈਂਦਾ ਇਹਨੂੰ ਪਿੱਤਲ ਨੂੰ ਪਾਲ ਉਹ ਕਰਨ ਲਈ।
ਹਾਂ ਜੀ ਹਾਂ,
ਅੱਛਾ, ਪਹਿਲਾਂ ਦੇਖਿਆ ਸੀ ਵੀ ਅ, ਕਈ ਕਾਰੀਗਰ ਨੇ, ਜਿਵੇਂ ਕਈ ਕਲੀਗਰ ਨੇ ਪਿੰਡਾਂ ਦੇ ਵਿੱਚ ਵੀ ਫੇਰੀਆਂ ਲਾਉਂਦੇ ਸੀ, ਤੇ ਅ, ਤੁਸੀਂ ਗਏ ਹੋ ਕਦੇ ਜੀ?
ਹਾਂਜੀ ਬਹੁਤ ਲਾਉਂਦੇ ਤੇ ਮੈਂ ਬਹੁਤ ਕੰਮ ਕਰਿਆ ਜੀ ਪਿੰਡਾਂ 'ਚ, ਮੈंने ਪੰਦਰਾਂ ਸਾਲ ਕੰਮ ਕੀਤਾ ਪਿੰਡਾਂ 'ਚ, ਕਿਉਂਕਿ ਹੁਣ ਪਿੰਡਾਂ 'ਚ ਜਾਣ ਦਾ ਮਤਲਬ ਇਹ ਇੱਥੇ ਮੇਰੇ ਕੋਲ ਕੰਮ ਬਹੁਤ ਹੈ, ਕਿਉਂਕਿ ਫਿਰ ਇੱਥੋਂ ਮੇਰਾ ਗਾਹਕ ਗਾਹਕ ਮੁੜ ਜਾਂਦਾ ਜੀ ਇੱਥੋਂ ਆ ਕੇ।
ਹੂੰ। ਹੂੰ।
ਫਿਰ ਪਹਿਲਾਂ ਪਿੰਡਾਂ 'ਚ ਬਹੁਤ ਕੰਮ ਕਰਦੇ ਸੀ ਜੀ, ਜਾਂਦੇ ਸੀ ਪਿੰਡਾਂ 'ਚ।
ਹੂੰ। ਤੇ ਹੁਣ ਹੈ ਨਹੀਂ ਲੋਕ ਉੱਥੇ ਕਰਾਉਣ।
ਹੁਣ ਜੀ ਵੈਸੇ ਇੱਥੇ ਹੀ ਕੰਮ ਬਹੁਤ ਹੈ, ਫਿਰ ਪਿੰਡ 'ਚ ਇੱਧਰ ਗਾਹਕ ਖਰਾਬ ਹੁੰਦਾ ਇੱਥੇ।
ਹੂੰ। ਤੇ ਇਹ ਹੁਣ ਉੱਬਲ ਚੁੱਕਿਆ ਹੈ।
ਇਹ ਹੁਣ ਇਹ ਲੱਭਲ ਗਿਆ ਜੀ, ਦੇਖੋ ਇਹ ਹੁਣ ਤੁਸੀਂ ਇੱਧਰ ਦੇਖੋ ਇਹਨੂੰ, ਆ ਜਾਓ,
ਹੂੰ। ਇਸ ਤੋਂ ਬਾਅਦ ਇਹਨੂੰ ਧੋਤਾ ਜਾਊ
ਆ ਦੇਖੋ ਹੋਤਾ ਗਿਆ ਜੀ। ਆ ਇਹਦਾ ਰੇਤਾ ਜਿਹੜਾ ਸੀਮ ਰੇਤਾ ਹੈ।
ਜੀ। ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਰਗੜਿਆ ਜਾਊ ਹੁਣ।
ਹਾਂਜੀ ਹਾਂ,
ਠੀਕ ਹੈ। ਰਗੜਨ ਤੋਂ ਬਾਅਦ ਇਹ ਦੁਬਾਰਾ ਫੇਰ ਗਰਮ ਹੋਊਗਾ ਜੀ।
ਨਹੀਂ ਫਿਰ ਗਰਮ ਕੋਈ ਕਲੀ ਹੋ ਹਾਂ ਹਾਂਜੀ, ਹੁਣ ਸਿੱਧੀ ਕਲੀ ਹੈ।
ਬਸ ਹੁਣ ਸਿੱਧੀ ਕਲੀ ਹੋ ਜਾਣੀ ਹੈ।
ਔਰ ਦੇਖੋ, ਆਹ ਦੇਖੋ ਪਹਿਲਾਂ ਇਹ ਜਿਹਾ ਜੀ ਇਹ ਹੁਣ ਤੁਸੀਂ ਇਹ ਮੰਨ ਜਾਂਦਾ ਕਾਸ਼।
ਠੀਕ ਹੈ। ਤੇ ਹੁਣ ਚਮਕ ਆ ਚੁੱਕੀ ਆ ਕਾਫੀ ਇਹਦੇ ਵਿੱਚ
ਹਾਂਜੀ, ਇਹ ਸਾਰੀ ਜਿਹੜੀ ਮੈਲ ਖੈਲ ਲੈ ਗਈ ਜਿਹੜੀ ਜੰਮੀ ਦੇ ਮੈਂ ਜੰਮੀ ਦੇ
ਜੀ। ਇਹ ਵੀ ਪਿੱਤਲੀ ਹੈ ਜੀ।
ਇਹ ਵੀ ਪਤਲੀ ਹੈ ਜੀ। ਕੋਈ ਲੋਕ ਮੰਨਦੇ ਨਹੀਂ ਨਾ, ਦੇਖੋ ਇਹ ਇਸ ਤਰ੍ਹਾਂ ਦੇ ਵੀ ਇਸ ਤਰ੍ਹਾਂ ਹੀ, ਇਹ ਵੀ ਸਾਫ ਇਸ ਤਰ੍ਹਾਂ ਹੀ ਹੋ ਜਾਣਾ ਹੈ।
ਹੂੰ। ਹੂੰ। ਤੇ ਇਸ ਤੋਂ ਬਾਅਦ ਫਿਰ ਇਹਨੂੰ ਹੁਣ ਜਦੋਂ ਕਰੋਗੇ
ਆਹ ਦੇਖੋ ਜੀ।
ਤੇ ਇਹ ਰੂੰ ਹੈ ਜੀ।
ਹਾਂਜੀ,
ਠੀਕ ਹੈ। ਰੂੰ ਦੀ ਇੱਕ ਪਰਤ ਬਣਾ ਕੇ ਉਸ ਦੇ ਵਿੱਚ ਉਹ ਉਹ ਬਰਤਨ ਦੇ ਵਿੱਚ ਕੀ ਰੱਖਿਆ ਤੁਹਾਡਾ?
ਇਹ ਨਿਸ਼ਾਦਰ ਹੈ ਜੀ।
ਨਸਾਦਰ।
ਹਾਂਜੀ, ਇਹਨੇ ਕਲੀ ਨੂੰ ਚਲਾਉਣਾ ਇਹਨੇ, ਜਿਸ ਤਰ੍ਹਾਂ ਆਪਾਂ ਪੇੜਾ ਰੋਟੀ ਆਟਾ ਬਣਾਉਣ ਲਾਉਣੇ ਆ, ਉਹਨੂੰ ਪਲੇਠਾਂ ਲਾਉਣੇ ਆ, ਉਹ ਰੋਟੀ ਪਲੇਠਾਂ ਦੀ ਰੋਟੀ ਬਣਦੀ ਹੈ।
ਠੀਕ ਹੈ। ਠੀਕ ਹੈ।
ਇਹ ਉਹ ਚੀਜ਼ ਹੈ ਜੀ, ਇਹਦਾ ਮੇਲ ਇਹਦੇ ਨਾਲ ਹੀ ਹੈ।
ਮਤਲਬ ਇਹਦੇ ਤੋਂ ਬਿਨਾਂ ਇਹ ਹੋਣੀ ਨਹੀਂ ਕਲੀ।
ਨਹੀਂ ਨਹੀਂ ਹੋਣੀ।
ਅੱਛਾ, ਤੁਹਾਡੀ ਉਮਰ ਕਿੰਨੀ ਹੋ ਚੁੱਕੀ ਹੈ Tara ਜੀ ਹੁਣ?
ਮੇਰੀ ਉਮਰ ਜੀ ਪਚਵੰਜਾ ਸਾਲ ਦੀ ਹੋ ਗਈ, ਪਚਵੰਜਾ ਸਾਲ।
ਕਿੰਨੀ? ਪਚਵੰਜਾ ਸਾਲ ਦੀ। ਤੇ ਫਿਰ ਸ਼ੁਰੂ ਤੋਂ ਇਹੀ ਕੰਮ ਕੀਤਾ ਹੈ, ਹੋਰ ਨਹੀਂ ਕੋਈ?
ਮੈਂ ਤਾਂ ਜੀ ਅੱਠ ਸਾਲ ਦਾ ਪੈ ਗਿਆ ਇਹਦੇ ਵਿੱਚ।
ਠੀਕ ਹੈ।
ਮੈਨੂੰ ਸ਼ੌਕ ਸੀ ਮੈਂ ਸਿੱਖਣਾ ਕੰਮ ਬਸ ਇਹ।
ਠੀਕ ਹੈ।
ਫਿਰ ਅੱਲਾ ਦੇ ਹੁਕਮ ਨਾਲ ਸਿੱਖਿਆ ਵੀ ਐਸਾ ਹੈ ਵੀ ਲੋਹ ਦਾ ਭਾਂਡਾ ਵੀ ਕਲੀ ਕਰ ਦਿੰਦੇ ਆਪਾਂ, ਐਸੀ ਗੱਲ ਇਹ ਹੈ।
ਹੂੰ। ਤੇ ਜਿਵੇਂ ਹੁਣ ਕਾਰੀਗਰ ਬਹੁਤ ਘੱਟ ਰਹਿ ਗਏ, ਆਉਣ ਵਾਲਾ ਸਮਾਂ ਕਿਵੇਂ ਦਾ ਦਿਖਾਈ ਦੇ ਰਿਹਾ ਤੁਹਾਨੂੰ ਵੀ ਲੋਕ?
ਹਾਂਜੀ, ਉਹ ਸਭ ਇੱਕ ਮੁੰਡਾ ਲਾ- ਲਾਇਆ ਹੈ ਜੀ, ਮੈਂ ਸਿੱਖ ਗਿਆ, ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਕਰ ਕੀ ਸਕਦੇ ਆਪਾਂ।
ਹਾਂਜੀ। ਨਹੀਂ, ਫਿਰ ਇਹ ਖਤਮ ਹੋ ਜੂ ਫਿਰ ਤਾਂ ਸਰ।
ਹਾਂਜੀ
ਤੇ ਨਸਾਦਰ ਲਾਇਆ ਵਿੱਚ ਹੈ ਜੀ, ਇਹ ਕਲੀ ਦਾ ਵਿੱਚ ਉਹ ਸਿੱਟਿਆ ਤੁਸੀਂ?
ਹਾਂਜੀ ਹਾਂ, ਆਹ ਕਲੀ ਹੈ ਜੀ।
ਹੂੰ।
ਆ ਦੇਖੋ, ਇਹਨੂੰ ਉਹ ਕਲੀ ਨੇ ਇਹਨੇ ਚਲਾਉਣਾ ਇਹਨੂੰ ਕਲੀ ਨੂੰ।
ਠੀਕ ਹੈ, ਚਮਕ ਆ ਰਹੀ ਹੈ ਫਿਰ। ਇਹ ਗਰਮ ਹੋ ਕੇ ਪਿਘਲ ਰਿਹਾ ਜੀ ਵਿੱਚ ਇਹ
ਹਾਂਜੀ, ਜਦ ਗਰਮ ਹੋ ਕੇ ਪਿਘਲ ਪਿਘਲਦੀ ਹੈ ਕਲੀ ਇਹ।
ਜੀ। ਮਿਹਨਤ ਬੜੀ ਹੈ ਜੀ। ਤੇ ਇਸ ਤੋਂ ਬਾਅਦ ਫਿਰ ਹੁਣ ਇਹ ਹੋਰ ਕਲੀ ਪਾ ਰਹੇ ਹੋ?
ਹਾਂਜੀ, ਇੱਥੇ ਗੱਭੇ ਲਾਉਣੀ ਪੈਂਦੀ ਫਿਰ।
ਠੀਕ ਹੈ, ਮਤਲਬ ਪਰਤ ਬਣਾਉਣੀ ਪੈਂਦੀ ਹੈ।
ਹਾਂਜੀ ਹਾਂ, ਕਿਉਂਕਿ ਇਹ ਜ਼ਿਆਦਾ ਲੱਗੀ ਵੀ ਉਹਦਾ ਫਾਇਦਾ ਕੋਈ ਨਹੀਂ ਹੈ ਜੀ, ਘੱਟ ਲੱਗੀ ਉਹਦਾ ਨੁਕਸਾਨ ਹੈ।
ਹੂੰ। ਹਾਂਜੀ। ਜੇ ਮੋਟੀ ਪਰਤ ਰਹਿ ਜਾਵੇ ਫਿਰ ਲੈ ਜਾਂਦੀ ਹੈ, ਜਲਦੀ ਲੈਂਦੀ ਹੈ।
ਨਹੀਂ ਲੈਂਦੀ ਨਹੀਂ ਹੈ ਜੀ, ਉਹ ਡਲੀ ਜਾਂਦੀ ਇੱਕ ਪਾਸੇ, ਉਹਦਾ ਫਾਇਦਾ ਕੋਈ ਨਹੀਂ ਹੈ।
ਹਾਂਜੀ।
ਜਿੰਨੀ ਇਹਨੂੰ ਲੱਗਣੀ ਉਨੀ ਲੱਗਣੀ ਚਾਹੀਦੀ ਇਹਨੂੰ।
ਠੀਕ ਹੈ। ਤੇ ਹੁਣ ਦੇਖ ਸਕਦੇ ਹੋ ਤੇ ਇੱਕ ਅਲੱਗ ਜੀ ਜਿਹੜੀ ਚਮਕ ਹੈ ਉਹ ਹੋ ਚੁੱਕੀ ਹੈ। Tara ਜੀ, ਹੁਣ ਇਹ ਤਿਆਰ ਹੈ ਅੰਦਰੋਂ, ਮਤਲਬ
ਹਾਂਜੀ, ਇਹ ਤਿਆਰ ਹੈ ਜੀ ਹੁਣ।
ਇਹ ਤਿਆਰ ਹੋ ਗਿਆ।
ਹਾਂਜੀ
ਤੇ ਹੁਣ ਇਸ ਤੋਂ ਬਾਅਦ ਤੁਸੀਂ ਇਹ ਧੋਤਾ ਤੇ ਹੁਣ ਖਾਣਾ ਪਕਾਉਣ ਲਈ ਰੈਡੀ ਹੈ, ਮਤਲਬ
ਹਾਂਜੀ, ਚਾਹ ਵਾਸਤੇ ਜੀ, ਚਾਹ ਬਣਾਉਂਦੇ ਇਹ 'ਚ।
ਚਾਹ ਵਾਸਤੇ ਹੈ।
ਹਾਂਜੀ, ਦੁੱਧ ਗਰਮ ਕਰੋ, ਚਾਹ ਬਣਾਓ ਚਾਹੇ।
ਤੇ ਹੁਣ ਰੈਡੀ ਹੋ ਚੁੱਕਿਆ।
ਹਾਂਜੀ।
ਤੇ ਤੁਸੀਂ ਦੇਖਿਆ ਕਿ ਹੁਣ ਜਿਹੜਾ ਬਰਤਨ ਹੈ ਫਿਲਹਾਲ ਜਿਹੜਾ ਇਹ ਤਿਆਰ ਹੋ ਚੁੱਕਿਆ ਹੈ, ਕੋਈ ਵੀ ਖਾਣਾ ਬਣਾ ਸਕਦੇ ਆ, ਚਾਹ ਬਣਾ ਸਕਦੇ ਆ। ਤੇ Tara ਜੀ ਨੇ ਬਹੁਤ ਜਿਹੜੀਆਂ ਚੰਗੀਆਂ ਗੱਲਾਂ ਦੱਸੀਆਂ ਨੇ ਕਿ ਜੇਕਰ ਹੁਣ ਬਿਮਾਰੀਆਂ ਤੋਂ ਬਚਣਾ ਪੈਣਾ ਤਾਂ ਕਿਤੇ ਨਾ ਕਿਤੇ ਦੁਬਾਰਾ ਜਿਹੜਾ ਆਪਣੇ ਪੈੜਾਂ ਨੂੰ ਵਾਪਸ ਲੈ ਕੇ ਜਾਣ ਦੀ ਲੋੜ ਹੈ। ਉਹੀ ਜੋ ਦੋ ਤੋਂ ਤਿੰਨ ਦਹਾਕੇ ਪਹਿਲਾਂ ਲੋਕ ਪਿੱਤਲ ਅਤੇ ਤਾਂਬੇ ਦੇ ਬਰਤਨਾਂ ਦਾ ਜਿਹੜੀ ਵਰਤੋਂ ਕਰਿਆ ਕਰਦੇ ਸੀ ਤੇ ਕਿਤੇ ਨਾ ਕਿਤੇ ਬਿਮਾਰੀਆਂ ਤੋਂ ਨਿਰੋਗ ਰਿਹਾ ਕਰਦੇ ਸੀ, ਤੇ ਉਹੀ ਹੁਣ ਕਹਿ ਸਕਦੇ ਹਾਂ ਕਿ ਪੂਰੇ Malerkotla ਜ਼ਿਲ੍ਹੇ ਦੇ ਵਿੱਚ ਇੱਕੋ ਇੱਕ ਜਿਹੜੇ ਕਲੀਗਰ ਨੇ Tara ਜੀ, ਤੇ ਫਿਲਹਾਲ ਉਹ ਬੜੀ ਮਿਹਨਤ ਦੇ ਨਾਲ ਇਹ ਆਪਣਾ ਕੰਮ ਜਿਹੜਾ ਪੂਰੀ ਕਹਿ ਲਈਏ ਤਨਦੇਹੀ ਦੇ ਨਾਲ ਨਿਭਾ ਰਹੇ ਨੇ, ਕੰਮ ਕਰ ਰਹੇ ਨੇ ਤੇ ਲੋਕਾਂ ਨੂੰ ਬਿਮਾਰੀਆਂ ਤੋਂ ਦੂਰ ਰੱਖਣ ਦਾ ਜਿਹੜਾ ਇੱਕ ਬੀੜਾ ਚੁੱਕਿਆ ਹੋਇਆ। ਤੇ Tara ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ। ਤੇ ਲੋੜ ਹੈ ਦੋਸਤੋ ਅਜਿਹੇ ਬਰਤਨਾਂ ਦੀ ਵਰਤੋਂ ਕਰਨ ਦੀ, ਕਿਉਂਕਿ ਜੇਕਰ ਆਪਣਾ ਸਰੀਰ ਹੈ ਨਿਰੋਗ ਰੱਖਣਾ ਹੈ, ਬਿਮਾਰੀਆਂ ਤੋਂ ਦੂਰ ਰਹਿਣਾ, ਤਾਂ ਕਿਤੇ ਨਾ ਕਿਤੇ ਦੁਬਾਰਾ ਇਹਨਾਂ ਬਰਤਨਾਂ ਦੀ ਲੋੜ ਜ਼ਰੂਰ ਪਊਗੀ। ਆਪਣੀ ਜ਼ਿੰਦਗੀ ਦੇ ਵਿੱਚ ਦੁਬਾਰਾ ਇਹਨਾਂ ਬਰਤਨਾਂ ਨੂੰ ਲਿਆਉਣ ਦੀ ਜ਼ਰੂਰਤ ਜ਼ਰੂਰ ਪਊਗੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰੀਰ ਨੂੰ ਬਿਮਾਰੀਆਂ ਤੋਂ ਬਚਾਉਣਾ ਹੈ ਤਾਂ ਲੋੜ ਹੈ ਅਜਿਹੇ ਪਿੱਤਲ ਦੇ ਬਰਤਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਿਆ ਕੇ ਦੁਬਾਰਾ ਉਪਯੋਗ ਕਰਨ ਦੀ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।